ਕਈ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਲੁਪਤ ਹੋ ਗਈਆਂ ਆਪਣੇ ਪੰਜਾਬੀ ਵਿਰਸੇ ਦੀਆਂ, ਅ, ਅਟੂਟ ਅੰਗ ਆ ਇਹ, ਪਰ ਆਪਾਂ ਨੂੰ ਅੱਜ ਕੱਲ੍ਹ ਮਿਲਦਾ ਨਹੀਂ ਇਹ ਚੀਜ਼, ਹਨਾ? ਤੇ ਇਹ ਇੱਥੇ ਵੇਖਣ ਨੂੰ ਮਿਲਿਆ।
ਮੇਰਾ ਨਾਮ ਵੈਸੇ ਤਾਂ ਰਜਿੰਦਰ ਸਿੰਘ ਹੈ ਵੀਰੇ, ਪਰ ਉਹ ਮੈਨੂੰ ਜਿੰਦਾ ਘੋਟਿਆਂ ਵਾਲਾ ਵੀ ਕਹਿੰਦੇ।
ਅੱਛਾ। ਆ ਮੁਗਦਰ ਆ, ਇਹ ਬਾਈ ਨੇ ਆਪ ਤਿਆਰ ਕੀਤਾ, ਹਨਾ?
ਹਾਂਜੀ।
ਤੇ ਬਾਈ ਜੀ, ਤੁਸੀਂ ਅ, ਜਿਹੜਾ ਇਹ ਅ, ਸਮਾਨ ਤਿਆਰ ਕੀਤਾ, ਕਾਹਦੀ ਕਾਹਦੀ ਲੱਕੜ ਵਰਤਦੇ ਹੋ?
ਇਹ ਵੀਰ ਜੀ ਜਿਵੇਂ ਕੋਈ ਖਾਣ ਪੀਣ ਵਾਲੀ ਚੀਜ਼ ਆ ਗਈ,
ਠੀਕ ਆ।
ਜਿਵੇਂ ਮੱਧਨੀ ਬਣਦੀ ਹੈ ਵੀਰ ਜੀ।
ਹਾਂਜੀ।
ਆਹ ਆਲੂ ਮੈਸ਼ ਆ ਗਿਆ ਵੀਰੇ।
ਠੀਕ ਆ।
ਇਹ ਕਹਿਣ ਦਾ ਮਤਲਬ ਆਲੂ ਫੇਹਣ ਵਾਸਤੇ ਵਰਤਦੀਆਂ ਬੁੜੀਆਂ, ਜਿਵੇਂ ਇਹ ਖਾਣ ਪੀਣ ਵਾਲੀ ਚੀਜ਼ ਦੇ ਵਿੱਚ ਵਰਤੀ ਜਾਂਦੀ ਤੇ ਇਹ ਨਿੰਮ ਦੀ ਆ। ਤੁਹਾਨੂੰ ਕੂੜਾ ਥੱਲਣ ਨੂੰ ਇਹ ਪਲਟਾ ਵੀਰ ਆ ਵੇਖ ਸਕਦੇ ਹੋ ਤੁਸੀਂ, ਇਹ ਵੀ ਨਿੰਮ ਦਾ ਵੀਰੇ।
ਠੀਕ ਆ। ਇਹ ਇਹ ਨਿੰਮ ਦੀ ਲੱਕੜ ਦਾ।
ਹਾਂਜੀ ਹਾਂਜੀ
ਬਾਈ ਯਾਰ, ਇੱਕ ਚੀਜ਼ ਆ, ਜਿਹੜੀ ਵੀ ਚੀਜ਼ ਤੁ- ਤੁਹਾਡੀ ਬਣਾਈ ਆ ਨਾ, ਤੁਹਾਡੀ ਸਫਾਈ ਬਹੁਤ ਸੋਹਣੀ ਆ।
ਹਾਂਜੀ ਚਲੋ।
ਬਹੁਤ ਵਧੀਆ ਸਫਾਈ ਦਿੱਤੀ ਹੋਈ ਆ ਹਰੇਕ ਚੀਜ਼ ਦੀ, ਹਨਾ?
ਹਾਂਜੀ।
ਤੇ
ਇਹ ਆਪਣਾ ਘੋਟਾ ਬਾਈ ਜੀ, ਪਿਓਰ ਨਿੰਮ ਦਾ, ਵਿੱਚੋਂ ਕੜੇ ਕੁੜੇ ਕੱਢੇ ਹੋਏ ਆ।
ਠੀਕ ਆ। ਘੁੰਗਰੂ ਘੰਗਰੂ ਵੀ ਲੱਗ ਸਕਦੇ ਆ, ਹਨਾ, ਲਾਉਣੇ ਹੁਣ ਤਾਂ।
ਹਾਂ, ਨਹੀਂ ਲਾਉਂਦੇ ਆ ਵੀਰੇ, ਲਾਉਂਦੇ ਆ ਆਪਾਂ ਉਹ ਚੀਜ਼।
ਹਾਂ।
ਇਹ ਫਿਲਹਾਲ ਇੰਨੀ ਕੀ ਤਿਆਰ ਕੀਤੀ ਹੈ, ਪਰ ਜਦੋਂ ਕਿਤੇ ਬਾਹਰ ਅੰਦਰ ਜਾਂਦਾ ਘੋਟਾ ਉਦੋਂ ਤਿਆਰ ਫੁੱਲ ਕਰਕੇ ਭੇਜ।
ਇੱਕ ਆਹ ਬਾਈ ਨੇ ਬਹੁਤ ਸੋਹਣੀ ਚੀਜ਼ ਬਣਾਈ ਆ ਭੈਣਾਂ ਬੀਬੀਆਂ ਵਾਸਤੇ। ਆ ਚਕਲੇ ਵੇਲਣੇ ਅੱਜ ਕੱਲ ਨਹੀਂ ਲੱਭਦੇ ਗੇ, ਵੇਖੋ ਕਿੱਡੇ ਸੋਹਣੇ। ਇਹ ਵੀ ਬਾਈ ਅ, ਟਾਹਲੀ ਦੀ ਲੱਕੜ ਆ।
ਹਾਂਜੀ ਹਾਂਜੀ ਵੀਰੇ, ਇਹ ਟਾਹਲੀ ਦਾ, ਟਾਹਲੀ ਦਾ ਵੀਰੇ, ਟਾਹਲੀ ਦਾ।
ਠੀਕ ਆ।
ਇਹ ਤੁਸੀਂ ਸਲੈਬ ਤੇ ਰੱਖ ਸਕਦੇ ਆ, ਪੌੜ ਐ ਬਿਲਕੁਲ ਐ ਹੱਲੂਗਾ ਨਹੀਂ। ਇਹ ਪੱਥਰ ਤੇ ਰੱਖ ਕੇ ਸੈਟਿੰਗ ਕੀਤੀ ਹੋਈ ਹੈ,
ਹਾਂ। ਆ ਵੇਲਣੇ ਵੇਖ ਸਕਦੇ ਹੋ, ਅੱਡੋ ਅੱਡ ਤਰ੍ਹਾਂ ਦੇ ਆ ਸਾਰੇ।
ਅਲੱਗ ਅਲੱਗ ਡਿਜ਼ਾਈਨਿੰਗ ਦੇ ਵਿੱਚ।
ਹਾਂ, ਬਹੁਤ ਸੋਹਣੇ ਤਿਆਰ ਕੀਤੇ ਆ।
ਜੀ ਨਿੰਮ ਦਾ ਗਲਾਸ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੋਵੇ, ਇਹ ਨਿੰਮ ਦਾ ਤੇ ਰੂੜੇ ਦਾ ਬਣਾਉਂਦੇ ਆਪਾਂ ਵੀਰੇ।
ਅੱਛਾ। ਅੱਛਾ।
ਰੂੜੇ ਦੀ ਲੱਕੜ ਦਾ ਵੀ ਬਣਾਉਣੇ ਆ।
ਠੀਕ ਆ।
ਇੱਕ ਜ਼ਿਆਦਾਤਰ ਜਾਮਣ ਦਾ ਵੀ ਚੱਲਦਾ ਵੀਰੇ, ਸ਼ੂਗਰ ਤੋਂ ਚੱਲਦੇ ਆ ਜਾਮਣ ਦਾ ਤੇ ਰੂੜੇ ਦਾ। ਜਿਹੜਾ ਨਿੰਮ ਦਾ ਬਣਾਉਂਦੇ ਆ, ਉਹ ਪੇਟ ਦੀ ਕੋਈ ਪ੍ਰੋਬਲਮ, ਕੋਈ ਲੀਵਰ ਦੀ ਇਨਫੈਕਸ਼ਨ ਹੋਵੇ, ਉਹ ਹੁੰਦਾ ਵੀਰ ਜੀ।
ਠੀਕ ਆ। ਠੀਕ ਆ।
ਇਹ ਰਾਤ ਨੂੰ ਭਰ ਕੇ ਰੱਖੋ, ਸੁਬਾਹ ਪੀਓ।
ਮੱਧਣੀ।
ਹਾਂਜੀ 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 ਵੀਰੇ, ਇਹ ਪਿਓਰ ਨਿੰਮ ਦੀ ਆ, ਜ਼ਿੰਦਗੀ ਭਰ ਦੀ ਗਾਰੰਟੀ।
ਅੱਛਾ।
ਜਿਵੇਂ ਕਹਿਣ ਦਾ ਮਤਲਬ ਇਹ ਇੱਕ ਪਾਰਟੀ ਆ ਗੁਟਕੇ ਦੇ ਵਿੱਚੋਂ, ਇੱਥੋਂ ਅਲੱਗ ਨਹੀਂ ਹੁੰਦੀ।
ਠੀਕ ਆ। ਹਾਂ,
ਜ਼ਿਆਦਾਤਰ ਕੀ ਆ, ਆਪਾਂ ਬਚਪਨ ਦੇ ਵਿੱਚ ਵੀ ਵੇਂਹਦੇ ਆਏ ਆ, ਆਹ ਚੀਜ਼ ਸਾਗ ਦੇ ਵਿੱਚ ਰਹਿ ਜਾਂਦੀ।
ਅੱਡ ਹੋ ਜਾਂਦੀ ਆ।
ਹਾਂ, ਇਹ ਅਲੱਗ ਨਹੀਂ ਹੁੰਦੀ।
ਹਾਂ।
ਕਹਿਣ ਦਾ ਮਤਲਬ ਇੱਕ ਪਾਰਟੀ ਬਣਾਇਆ ਹੋਇਆ। ਪਹਿਲਾ ਨੰਬਰ ਤਾਂ ਇਹ ਆ ਵੀ ਵਿੱਚੋਂ ਅਲੱਗ ਹੋਣ ਤੋਂ ਬਿਨਾਂ ਕੋਈ ਮੱਧਣੀ ਮਿਲਦੀ ਨਹੀਂ, ਅਲੱਗ ਹੀ ਹੁੰਦੀਆਂ ਸਾਰੀਆਂ, ਤੇ ਜੇ ਕੋਈ ਮਿਲਦੀ ਵੀ ਹੈ ਤਾਂ ਨਿੰਮ ਦੀ ਨਹੀਂ ਹੁੰਦੀ।
ਹੂੰ। ਹਾਂ।
ਇਹ ਗੁਣਾਕਾਰੀ ਵੀ ਹੈ।
ਹੂੰ।
ਇਹ ਵੀਰ ਜੀ ਆਪਣਾ ਟਾਹਲੀ ਦੀ ਕੜਛੀ ਬਣਾਈ ਹੋਈ ਹੈ ਵੀਰੇ।
ਅੱਛਾ।
ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈ ਵੀਰੇ, ਜਿੰਦਾ ਭਾਰੂ।
ਜਿੰਦਾ ਭਾਰੂ।
ਨੰਬਰ ਵੀਰ ਜੀ ਮੇਰਾ ਸਤਾਨਵੇਂ ਅੱਠ ਸੌ ਚਾਰ ਸੱਤਰ ਨੌ ਸੌ ਅੱਸੀ। ਹਾਂਜੀ ਹਾਂਜੀ ਹਾਂਜੀ।
ਗੱਡੀ ਗੁੱਡੀ 'ਚ ਰੱਖਣ ਨੂੰ, ਟਰੈਕਟਰ ਤੇ ਰੱਖਣ ਨੂੰ ਬਹੁਤ ਨਿੱਗਰ ਚੀਜ਼ ਆ ਬਾਈ ਯਾਰ,
ਇਹ ਬਾਈ ਜੀ ਕਾਲੀ ਟਾਹਲੀ ਦਾ ਬਣਾਇਆ ਵਾ ਸਾਰਾ ਹੀ।
ਹਨਾ?
ਐ ਨਹੀਂ ਵੀ ਜਿਵੇਂ ਅਗਲਾ ਕਹਿੰਦਾ ਨਾ ਮੈਂ ਮੈਥੋਂ ਬੇਸਬਾਲ ਟੁੱਟ ਗਿਆ, ਮੈਂ ਲੈ ਕੇ ਗਿਆ ਸੀ, ਉਵੇਂ ਨਹੀਂ ਆਪਾਂ ਨੂੰ ਕੋਈ ਕਹਿ ਸਕਦਾ।
ਹਾਂ।
ਹਾਂਜੀ
ਤੇ ਜਾਇਜ਼ ਰੇਟ ਆ। ਨੰਬਰ ਤੁਹਾਨੂੰ ਦੱਸਤਾ, ਜਿਹੜੇ ਜਿਹੜੇ ਭਰਾਵਾਂ ਨੇ ਆਰਡਰ ਕਰਨਾ ਬਾਈ ਨੂੰ ਫੋਨ ਕਰ ਲਿਓ, WhatsApp message ਕਰ ਦਿਓ। ਇਹ ਵੀ ਬਾਈ ਆਪ ਹੀ ਬਣਾਇਆ?
ਹਾਂਜੀ ਹਾਂਜੀ ਹਾਂਜੀ, ਆਪ ਹੀ ਤਿਆਰ ਕਰਦੇ
ਬਹੁਤ ਸੋਹਣਾ ਪੀਸ ਬਣਾਇਆ, ਬਹੁਤ ਸੋਹਣਾ ਆਰਟ ਆ, ਦੇਖੋ ਨਾ।
ਵੀਰ ਜੀ, ਫੋਲਡਿੰਗ ਟੇਬਲ ਇਹ।
ਮੰਨ ਲਓ ਕਿ ਕਿਤੇ ਕੈਂਪਿੰਗ ਕੁੰਪਿੰਗ ਕਰਨੀ ਆ, ਲੈ ਚੇਅਰ ਚਾਹੇ ਕੁਰਸੀ ਬਣਾ ਲਓ ਬੈਠਣ ਨੂੰ, ਚਾਹੇ ਮੇਜ਼ ਬਣਾ ਲਓ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ ਬਸ ਇਹ।
ਤੇ ਆਪਦੀ ਗੱਡੀ 'ਚ ਰੱਖਿਆ ਤੇ ਨਾਲ ਲੈ ਗਏ।
ਹਾਂਜੀ ਹਾਂਜੀ ਜੀ, ਕਾਲੀ ਟਾਹਲੀ ਦੀ ਬਣੀ ਵੀ ਹੈ ਬਿਲਕੁਲ।
ਬਹੁਤ ਸੋਹਣੀ ਚੀਜ਼ ਬਣਾਈ ਹੈ ਬਾਈ ਇਹ ਵੀ।
ਆ ਪਾਵੇ ਦੇ ਵਿੱਚ ਵੇਖ ਸਕਦੇ ਹੋ ਤੁਸੀਂ, ਚਿੱਟਾਪਣ ਬਿਲਕੁਲ ਵੀ ਹੈ ਨਹੀਂ ਗਾ।
ਬਾਕੀ ਬਹੁਤ ਕਾਲੀ ਲੱਕੜ ਆ ਯਾਰ, ਹਨਾ?
ਇਹ ਫਿਲਹਾਲ ਇਹਦੇ ਤੇ ਪਾਲਸ਼ ਨਹੀਂ ਮਾਰੀ ਹੋਈ ਹੈ।
ਅੱਛਾ।
ਹਾਂਜੀ।
ਬੜੀ ਸਮੂਥ ਬਹੁਤ ਆ ਯਾਰ, ਹਨਾ?
ਹੂੰ ਹੂੰ।
ਬਹੁਤ ਸੋਹਣਾ ਕੰਮ ਕਰਦੇ ਹੋ ਬਾਈ।
ਅੱਜ ਕੱਲ੍ਹ ਪੀੜ੍ਹੀਆਂ ਪਹਿਲੀ ਗੱਲ ਤਾਂ ਘਰਾਂ 'ਚ ਮਿਲਦੀਆਂ ਹੀ ਨਹੀਂ, ਜੇ ਕਿਤੇ ਮਿਲਦੀਆਂ ਤਾਂ ਬਹੁਤ ਹੌਲੀਆਂ ਮਿਲਦੀਆਂ ਹਨਾ। ਪਹਿਲਾਂ ਆਹ ਵੇਖ ਲਓ। ਤੇ ਬਾਈ ਤੁਸੀਂ ਮੰਜੇ ਮੰਜੇ ਵੀ ਤਿਆਰ ਕਰਦੇ ਹੋ ਵੱਡੇ ਪਾਵਿਆਂ ਦੇ ਹੈਂ?
ਹਾਂਜੀ ਵੀਰੇ, ਮੰਜਾ ਵੀ ਤਿਆਰ ਕਰਦੇ। ਗੋਲ ਮੁਸਲਮਾਨੀ ਪਾਵੇ ਜਿਹੜੇ ਜੋ ਕਿ ਪੁਰਾਣੇ ਚੱਲਦੇ ਸੀ।
ਉਹ ਵੀ ਹੁਣ ਜਿਵੇਂ ਕਿਸੇ ਨੇ ਆਰਡਰ ਦੇਣਾ ਹੋਵੇ ਕੋਈ ਦੋ ਮੰਜਿਆਂ ਦਾ, ਚਾਰਾਂ ਦਾ ਤਿਆਰ ਕਰ ਦਿੰਦੇ ਹੋ?
ਹਾਂ ਹਾਂ। ਹਾਂਜੀ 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 ਵੀਰੇ।
ਕੱਪੜੇ ਤੁਹਾਨੂੰ ਥਾਪੇ। ਇੱਕ ਬਾਈ ਜਿਵੇਂ ਹੱਥ 'ਚ ਆਹ ਫੜ ਰੱਖੀ ਹੈ, ਇਹ ਤੁੰਬੀਆਂ ਵੀ ਬਣਾਉਣੇ ਹੋ ਆਪ?
ਹਾਂਜੀ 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 ਵੀਰੇ, ਤੂੰਬੀ ਤਿਆਰ ਕਰਦੇ ਵੀਰ ਜੀ ਆ ਸਾਰੀ, ਕਹਿਣ ਦਾ ਮਤਲਬ ਆ ਡੰਡੀ ਸਾਰੇ ਪਾਰਟ ਆ ਜਿਹੜੇ ਇਹ ਹਲੇ ਕਹਿਣ ਦਾ ਮਤਲਬ ਵੀ ਇਹਨੂੰ ਖਲ ਲਾਉਣ ਵਾਲੀ ਰਹਿੰਦੀ ਵੀਰੇ ਤੇ ਧਾਰ ਪਾਉਣ ਵਾਲੀ ਰਹਿੰਦੀ ਹੈ ਬਸ।
ਤੇ ਇਹ ਅੱਛਾ ਅੱਛਾ, ਠੀਕ ਹੈ। ਇਹ ਤੁਸੀਂ ਆਪ ਤਿਆਰ ਕੀਤੀ ਹੈ ਵੀ ਹੈਂ?
ਹਾਂ, ਇਹ ਸਾਰੇ ਪਾਰਟ ਹਾਂ ਆਪਾਂ ਆਪ ਤਿਆਰ।
ਇਹ ਕਾਹਦੀ ਲੱਕੜ ਆ?
ਇਹ ਬਾਈ ਜੀ ਟਾਹਲੀ ਦੀ ਤੇ ਆਹ ਸਾਗਵਾਨ ਦੀ ਹੈ।
ਸਾਗਵਾਨ।
ਹਾਂਜੀ ਹਾਂਜੀ।
ਇਹ ਵੀ ਬਹੁਤ ਸੋਹਣੀਆਂ ਤਿਆਰ ਕੀਤੀਆਂ ਯਾਰ।
ਹਾਂ ਜੀ, ਟਾਹਲੀ ਤੇ ਚੌਪਰ ਆ ਗਏ ਸਬਜ਼ੀ ਕੱਟਣ ਲਈ।
ਚੁੱਪ, ਅੱਛਾ, ਸਬਜ਼ੀ ਰੱਖ ਕੇ ਕੱਟਣ ਵਾਲੇ।
ਹਾਂ।
ਇਹ ਵੀ ਤੁਸੀਂ ਦੇਖ ਸਕਦੇ ਹੋ।
ਇਹ ਇਹ
ਐਸੇ ਵੀ ਟੰਗ ਟੰਗ ਦੀਏ ਤਾਂ ਵੀ ਸੋਹਣੇ ਲੱਗਦੇ ਹਨਾ।
ਹਾਂਜੀ ਹਾਂਜੀ।
ਬਾਈ ਕਹਿੰਦਾ ਵੀ ਮੈਂ ਥੋੜਾ ਸਮਾਨ ਤਿਆਰ ਕਰਦਾ, ਪਰ ਕਰਦਾ ਆਪਦੇ ਹੱਥੀਂ ਆ, ਪਰ ਜਿਹੜੀ ਵੀ ਕਰਦਾ ਪੂਰੀ ਰੀਝ ਲਾ ਕੇ ਤੇ ਸ਼ੌਂਕ ਨਾਲ ਵਧੀਆ ਤਿਆਰ ਕਰਦਾ ਹਨਾ। ਤੁਹਾਨੂੰ ਬਾਈ ਦਾ ਵਧੀਆ ਲੱਗਿਆ ਕੰਮ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਡਾ ਕੋਈ ਰਾਏ, ਵਿਚਾਰ, ਸੁਝਾਅ ਕੁਝ ਵੀ ਹੈ ਕਮੈਂਟ ਕਰ ਦਿਓ। ਜਿਉਂਦੇ ਰਹੋ, ਵਸਦੇ ਰਹੋ, ਰੱਬ ਖੁਸ਼ ਰੱਖੇ। ਬਹੁਤ ਸੋਹਣਾ ਸਮਾਨ ਤੇ ਬੜੇ ਜਾਇਜ਼ ਰੇਟ ਤੇ ਦਿੰਦਾ ਬਾਈ, ਜਿਵੇਂ ਮੇਲਿਆਂ 'ਚ ਲੁੱਟ ਮਚਾ ਰੱਖੀ ਉਹ ਕੰਮ ਹੈ ਨਹੀਂ। ਸੰਪਰਕ ਜ਼ਰੂਰ ਕਰਿਓ।